ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਇੰਗਲੈਂਡ ਦੇ ਵਿੱਚ, ਯੂਕੇ ਦੇ ਵਿੱਚ ਮੁਸਲਿਆਂ ਦਾ ਕਹਿ ਲਈਏ ਗਰੂਮਿੰਗ ਗੈਂਗ ਹੈ। ਇਹ ਗੈਂਗ ਕੀ ਕਰਦਾ ਹੈ, ਇਹਦੇ ਤੇ ਥੋੜ੍ਹੀ ਜਿਹੀ ਗੱਲ ਕਰਨੀ ਹੈ। ਇਹ ਜਿਹੜੀਆਂ ਗੈਰ ਮੁਸਲਿਮ ਕੁੜੀਆਂ ਨੇ, ਮਤਲਬ ਹਿੰਦੂ ਕੁੜੀਆਂ ਹੋਣ, ਸਿੱਖ ਹੋਣ, ਇਸਾਈ ਹੋਣ, ਉਹਨਾਂ ਨੂੰ ਲਾਲਚ ਦੇ ਕੇ ਉਹਨਾਂ ਨਾਲ ਮੈਰਿਜ ਕਰਾਉਣ ਤੱਕ ਇਹ ਅਪਰੋਚ ਕਰਦੇ ਆ। ਇਹ ਕੁੜੀ ਦੀ ਵੀਡੀਓ ਵਾਇਰਲ ਹੋਈ ਹੈ, ਉਹ ਕਹਿੰਦੀ ਮੇਰੇ ਨਾਲ ਕਿੱਦਾਂ ਰਿਲੇਸ਼ਨ ਬਣਾਏ ਤੇ ਉਹਨੂੰ ਕੌਰ ਤੋਂ ਕਿੱਦਾਂ ਖਾਨ ਬਣਾ ਦਿੱਤਾ ਗਿਆ। ਮੈਂ ਇੱਥੇ ਕਿਸੇ ਇਕੱਲੀ ਕੁੜੀ ਦਾ ਨਾਂ ਨਹੀਂ ਲੈਣਾ। ਮੈਂ ਇਹ ਜਿਹੜਾ ਗੈਂਗ ਹੈ, ਇਹ ਜਿਹੜੇ ਮੁਸਲੇ ਨੇ, ਔਰੰਗਜ਼ੇਬ ਦੀਆਂ ਔਲਾਦਾਂ, ਉਹਨਾਂ ਦੀ ਗੱਲ ਕਰਨੀ ਹੈ। ਪੰਜਾਬ ਦੇ ਵਿੱਚ ਵੀ ਪੂਰੀ ਯੋਜਨਾ ਤਹਿਤ ਇਸਲਾਮੀਕਰਨ ਕੀਤਾ ਜਾ ਰਿਹਾ ਹੈ। ਭਾਵੇਂ ਸਿੱਖ ਬੇਟੀਆਂ ਹੋਣ, ਭਾਵੇਂ ਹਿੰਦੂ ਹੋਣ, ਭਾਵੇਂ ਇਸਾਈ ਹੋਣ, ਉਹਨਾਂ ਨੂੰ ਲਾਲਚ ਦੇ ਕੇ ਮੈਰਿਜ ਕਰਾਉਂਦੇ ਨੇ ਔਰ ਬਾਅਦ ਦੇ ਵਿੱਚ ਉਹਨਾਂ ਕੁੜੀਆਂ ਨੂੰ ਇੰਨਾ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ, ਕਿਉਂਕਿ ਇਹ ਚਾਹੁੰਦੇ ਨੇ ਕਿ ਸਾਡੀ ਵੋਟ, ਮਤਲਬ ਅਸੀਂ ਆਬਾਦੀ ਨੂੰ ਵਧਾਈਏ। ਪੰਜ ਪੰਜ, ਛੇ ਛੇ ਮੈਰਿਜਾਂ ਕਰਕੇ ਇੱਕ ਔਰਤ ਦੀ ਕੁੱਖ ਤੋਂ 15-15, 20-20 ਨਿਆਣੇ ਪੈਦਾ ਕਰਨੇ, ਇਹਦਾ ਮਤਲਬ ਇਹੀ ਹੈ ਵੀ ਆਪਣੀ ਪਾਪੂਲੇਸ਼ਨ, ਯਾਨੀ ਕਿ ਆਬਾਦੀ ਵਧਾਈ ਜਾਵੇ, ਵੋਟ ਵਧਾਈ ਜਾਵੇ। ਇਹ ਜੋ ਕੁਝ ਹੋ ਰਿਹਾ ਹੈ, ਇਹਦੇ ਵਿੱਚ ਜ਼ਿਆਦਾ ਭਾਗੀਦਾਰ ਕੌਣ ਨੇ? ਇਹ ਕੌਣ ਸਾਥ ਦਿੰਦਾ ਇਹਨਾਂ ਦਾ? ਉਹ ਖਾਲਿਸਤਾਨੀ ਨੇ। ਆਹ ਪੰਨੂ ਵਰਗੀਆਂ ਕਤੀੜਾਂ ਜਿਹੜੇ ਅਮਰੀਕਾ ਵਿੱਚ ਬੈਠੇ ਨੇ, ਇੰਗਲੈਂਡ ਵਿੱਚ ਬੈਠੇ ਨੇ, ਕੈਨੇਡਾ ਬੈਠੇ ਨੇ, ਇਹ ਸਾਰੇ ਚੁੱਪ ਨੇ। ਹੁਣ ਮੈਂ ਜਿਹੜੀ ਗਰੂਮਿੰਗ ਗੈਂਗ ਦੀ ਗੱਲ ਕਰਨ ਲੱਗਾ, ਇਹ ਇੰਗਲੈਂਡ ਦੇ ਵਿੱਚ ਹੈ। ਇਹ ਆਫਰ ਕਰਦੇ ਨੇ, ਜੇ ਕੋਈ ਬ੍ਰਿਟਿਸ਼ ਕੁੜੀ ਹੈ, ਯਾਨੀ ਕਿ ਗੋਰਿਆਂ ਦੀ ਕੁੜੀ ਹੈ, ਉਹਨੂੰ 1000 ਪੌਂਡ ਦੇਣ ਤੱਕ। ਤੇ ਉਹ ਲਾਲਚ ਵਸ ਹੋ ਕੇ ਇਹਨਾਂ ਦੇ ਨੇੜੇ ਹੋ ਜਾਂਦੀਆਂ ਨੇ, ਫਿਰ ਮੈਰਿਜ ਤੱਕ ਗੱਲ ਪਹੁੰਚ ਜਾਂਦੀ ਹੈ। ਤੇ ਫਿਰ ਉਹਨੂੰ ਗਾਹਾਂ 15-15, 20-20 ਬੰਦਿਆਂ ਦੇ ਨਾਲ ਸੌਣ ਲਈ ਮਜਬੂਰ ਕੀਤਾ ਜਾਂਦਾ ਹੈ, ਯਾਨੀ ਕਿ ਇੱਕ ਤਰ੍ਹਾਂ ਦਾ ਗੈਂਗ ਰੇਪ ਹੁੰਦਾ ਹੈ। ਫਿਰ ਉਹ ਔਰਤ ਕਹਿ ਲਈਏ, ਉਸ ਲੜਕੀ ਦੀ ਕੁੱਖ ਤੋਂ ਕਿੰਨੇ ਬੱਚੇ ਪੈਦਾ ਕਰਨੇ ਨੇ, ਇਹਨਾਂ ਦੀ ਇੱਕ ਪਲੈਨਿੰਗ ਹੈ ਬਹੁਤ ਤਕੜੀ। ਔਰ ਜੇ ਕੋਈ ਸਿੱਖ ਕੁੜੀ ਹੈ ਤਾਂ ਉਹਨੂੰ ਇਹ 10-10 ਹਜ਼ਾਰ ਪੌਂਡ, ਡਾਲਰ ਦਿੰਦੇ ਆ।
ਤੇ ਨੌਕਰੀ ਦਾ ਝਾਂਸਾ ਦਿੰਦੇ ਆ, ਜੌਬ ਥੋੜ੍ਹੀ ਬਹੁਤੀ ਦਵਾ ਵੀ ਦਿੰਦੇ ਨੇ। ਲਾਲਚ ਵਿੱਚ ਆ ਕੇ ਇਹਨਾਂ ਨਾਲ ਕੁੜੀਆਂ ਮੈਰਿਜ ਕਰਵਾ ਲੈਂਦੀਆਂ ਨੇ, ਵਿਆਹ ਕਰਵਾ ਲੈਂਦੀਆਂ ਨੇ, ਸ਼ਾਦੀ ਕਰਵਾ ਲੈਂਦੀਆਂ ਨੇ। ਤੇ ਹੁਣ ਇਹ ਜੇ ਨਾ ਰੋਕੋਗੇ, ਤੁਸੀਂ ਆਪਣੇ ਬੱਚਿਆਂ ਦਾ ਧਿਆਨ ਨਾ ਦਿਓਗੇ, ਤਾਂ ਚੇਤੇ ਰੱਖਿਓ, ਇਹ ਆਉਣ ਵਾਲੇ ਸਾਲਾਂ ਦੇ ਵਿੱਚ ਔਰੰਗਜ਼ੇਬ ਦਾ ਰਾਜ ਆਉਣ ਦੀ ਤਿਆਰੀ ਹੈ। ਇਹ ਕੌਣ ਕਰਵਾ ਰਿਹਾ ਹੈ? ਖਾਸ ਕਰਕੇ ਖਾਲਿਸਤਾਨੀ ਕਤੀੜਾਂ। ਯਾਨੀ ਕਿ ਇਸਲਾਮੀਕਰਨ ਜਿਹੜਾ ਹੈ, ਉਹ ਪੂਰੀ ਯੋਜਨਾ ਤਹਿਤ ਕੀਤਾ ਜਾ ਰਿਹਾ ਹੈ। ਔਰ ਜਿਹੜੇ ਪਰਿਵਾਰ ਹੁੱਬ ਕੇ ਇਹ ਕਹਿੰਦੇ ਨੇ, ਸਾਡੀ ਕੁੜੀ ਤਾਂ ਜੀ ਇੰਗਲੈਂਡ ਰਹਿੰਦੀ ਹੈ, ਉਹ ਤਾਂ ਡਾਕਟਰ ਬਣ ਗਈ, ਉਹ ਤਾਂ ਇੰਜੀਨੀਅਰ ਹੈ ਜੀ, ਉਹਨੂੰ ਤਾਂ ਬਹੁਤ ਵੱਡੀ ਜੌਬ ਮਿਲੀ ਹੈ, ਉਹਨਾਂ ਨੂੰ ਬੇਨਤੀ ਹੈ, ਆਪਣੇ ਕਲਚਰ ਪ੍ਰਤੀ, ਆਪਣੀ ਕੌਮ ਪ੍ਰਤੀ, ਆਪਣੇ ਮਜ਼ਹਬ ਪ੍ਰਤੀ, ਸੱਭਿਆਚਾਰ ਪ੍ਰਤੀ ਥੋੜ੍ਹਾ ਬਹੁਤਾ ਸੋਚ ਲਿਆ ਕਰੋ। ਤੇ ਨਹੀਂ ਤਾਂ ਜਿਹੜੀਆਂ ਪੱਗਾਂ ਦੀ ਤੁਸੀਂ ਗੱਲ ਕਰਦੇ ਹੋ ਨਾ, ਜਿਹੜੇ ਸਿੱਖ ਰਾਜ ਦੀ ਤੁਸੀਂ ਗੱਲ ਕਰਦੇ ਹੋ, ਅੱਜ ਤਾਂ ਮਾੜੇ ਮੋਟੇ ਸੁਪਨੇ ਲੈਂਦੇ ਹੋ, ਤੁਸੀਂ ਸੁਪਨੇ ਲੈਣੇ ਵੀ ਭੁੱਲ ਜਾਓਗੇ, ਤੁਹਾਡੇ ਨਾਲ ਉਹ ਹਸ਼ਰ ਹੋਣਾ ਹੈ। ਮੈਂ ਇਹ ਗੱਲ ਕਿਉਂ ਕਰਦਾ? ਬਹੁਤੇ ਲੋਕ ਗਾਲੀ ਗਲੋਚ ਕਰਦੇ ਨੇ, ਤੁਸੀਂ ਨਿੰਦਿਆ ਕਰਦੇ ਹੋ। ਸੱਚ ਬੋਲਣਾ ਨਿੰਦਿਆ ਨਹੀਂ ਹੁੰਦੀ। ਕੰਡੇ ਨੂੰ ਫੁੱਲ ਕਹਿਣਾ, ਫੁੱਲ ਨੂੰ ਕੰਡਾ ਕਹਿਣਾ ਨਿੰਦਿਆ ਹੁੰਦੀ ਹੈ। ਜੇ ਕੰਡੇ ਨੂੰ ਕੰਡਾ ਕਹਿ ਦਈਏ, ਫੁੱਲ ਨੂੰ ਫੁੱਲ ਕਹਿ ਦਈਏ, ਉਹ ਸੱਚ ਬਿਆਨ ਕਰਨਾ ਹੁੰਦਾ ਹੈ, ਉਹ ਨਿੰਦਿਆ ਨਹੀਂ ਹੁੰਦੀ। ਤੇ ਹੁਣ ਜਿਹੜਾ ਇਹ ਇਸਲਾਮੀਕਰਨ ਕੀਤਾ ਜਾ ਰਿਹਾ ਹੈ, ਇਹ ਲਾਲਚ ਦੇ ਤਹਿਤ ਹੋ ਰਿਹਾ ਹੈ। ਕਿਸੇ ਕੁੜੀ ਨੂੰ ਜੌਬ ਦਾ ਝਾਂਸਾ ਦਿੱਤਾ ਜਾ ਰਿਹਾ ਹੈ, ਕਿਸੇ ਨੂੰ ਵੱਡੇ ਘਰ ਦੀ ਆਫਰ ਕੀਤੀ ਜਾ ਰਹੀ ਹੈ, ਵੱਡੀ ਗੱਡੀ ਦੀ ਆਫਰ ਕੀਤੀ ਜਾ ਰਹੀ ਹੈ। ਇਹ ਫੋਰਨ ਕੰਟਰੀਆਂ ਵਿੱਚ ਹੈ। ਤੇ ਜਿਹੜਾ ਇਹ ਗਰੂਮਿੰਗ ਗੈਂਗ ਹੈਗਾ, ਇਹ ਮੁਸਲੇ ਨੇ ਤੇ ਜਿਨ੍ਹਾਂ ਨੂੰ ਲੱਖਾਂ ਡਾਲਰ ਮਿਲਦੇ ਨੇ ਵੀ ਤੁਸੀਂ ਗੈਰ ਮੁਸਲਿਮ ਕੁੜੀਆਂ ਦੇ ਨਾਲ ਮੈਰਿਜਾਂ ਕਰਾਓ ਤੇ ਹੋਰਾਂ ਨੂੰ ਕਰਾਉਣ ਵਾਸਤੇ ਅੱਗੇ ਇਹ ਮੁਹਿੰਮ ਚਲਾ ਕੇ ਰੱਖੋ। ਮਤਲਬ ਮੁਸਲੇ ਚਾਹੁੰਦੇ ਆ ਵੀ ਵੱਧ ਤੋਂ ਵੱਧ ਅਸੀਂ ਆਪਣੀ ਆਬਾਦੀ ਵਧਾਈਏ ਔਰ ਸਿੱਖ, ਹਿੰਦੂ ਜਾਂ ਕ੍ਰਿਸਚਨ ਕੁੜੀਆਂ ਦੇ ਨਾਲ ਮੈਰਿਜਾਂ ਕਰਕੇ ਇੱਕ ਔਰਤ ਦੀ ਕੁੱਖ ਤੋਂ 15-15 ਨਿਆਣੇ ਪੈਦਾ ਕਰੀਏ ਤੇ ਫਿਰ ਅਸੀਂ ਆਪਣੀ ਪਾਪੂਲੇਸ਼ਨ ਵਧਾ ਕੇ ਜਿਹੜਾ ਔਰੰਗਜ਼ੇਬ ਵਾਲਾ ਰਾਜ ਸੀ, ਉਹ ਦੁਬਾਰਾ ਲੈ ਕੇ ਆਈਏ। ਇਹ ਭਾਵੇਂ ਹਿੰਦੂ ਕਮਿਊਨਿਟੀ ਹੋਵੇ, ਭਾਵੇਂ ਸਿੱਖ ਕਮਿਊਨਿਟੀ ਹੈ, ਭਾਵੇਂ ਈਸਾਈ ਕਮਿਊਨਿਟੀ ਹੈ, ਇਹਨਾਂ ਸਾਰਿਆਂ ਨੂੰ ਬੇਨਤੀ ਹੈ ਵੀ ਜੇ ਨਹੀਂ ਗੌਰ ਕਰੋਗੇ ਤਾਂ ਤੁਸੀਂ ਚੇਤੇ ਰੱਖਿਓ, ਔਰੰਗਜ਼ੇਬ ਦਾ ਰਾਜ ਤੁਸੀਂ ਖੁਦ ਲੈ ਕੇ ਆ ਰਹੇ ਹੋ। ਤੁਸੀਂ ਆਪਣੇ ਬੱਚਿਆਂ ਦੀ ਕੇਅਰ ਨਹੀਂ ਕਰ ਰਹੇ। ਔਰ ਜਿਹੜੀਆਂ ਪੜ੍ਹੀਆਂ ਲਿਖੀਆਂ ਕੁੜੀਆਂ, ਉਹਨਾਂ ਨੂੰ ਬੇਨਤੀ ਹੈ ਵੀ ਜੇ ਵਧੀਆ ਜ਼ਿੰਦਗੀ ਜੀਣਾ ਚਾਹੁੰਦੇ ਹੋ, ਤਾਂ ਇਹਨਾਂ ਦੀਆਂ ਜਿਹੜੀਆਂ ਇਹ ਪਾਲਿਸੀਆਂ ਨੇ, ਸਕੀਮਾਂ ਨੇ, ਤੁਹਾਨੂੰ ਝਾਂਸਾ ਦੇ ਕੇ ਵਿਆਹ ਕਰਵਾ ਲੈਣ ਦੇ ਲਾਲਚ ਦੇ ਕੇ, ਇਹਨਾਂ ਤੋਂ ਬਚ ਜਾਓ ਤੇ ਨਹੀਂ ਜ਼ਿੰਦਗੀ ਬਰਬਾਦ ਹੋ ਜਾਊ। ਇੱਕ ਮੈਂ ਉਦਾਹਰਨ ਦੇ ਦਿੰਦਾ। ਪਾਕਿਸਤਾਨ ਦਾ ਜਿਹੜਾ ਕ੍ਰਿਕਟ ਦਾ ਕੈਪਟਨ ਸੀਗਾ, ਸ਼ੋਏਬ ਅਖਤਰ ਹੈ, ਪਤਾ ਨਹੀਂ ਉਹਦਾ ਨਾਂ, ਤੇ ਮਲਕ ਸ਼ੋਏਬ, ਪਤਾ ਨਹੀਂ ਇਹੋ ਜਿਹਾ ਕੁਛ ਨਾਂ ਉਹਦਾ, ਜਾਣੀ ਕਿ ਕ੍ਰਿਕਟਰ ਦਾ ਜਿਹੜਾ ਕਪਤਾਨ ਹੈ ਪੰਜਾਬ ਦੀ ਟੀਮ ਦਾ, ਪਹਿਲਾਂ ਰਿਹਾ। ਤੇ ਉਹਨੇ ਸਾਨੀਆ ਮਿਰਜ਼ਾ ਦੇ ਨਾਲ ਮੈਰਿਜ ਕਰਵਾਈ ਸੀ, ਤੁਹਾਨੂੰ ਪਤਾ ਇਸ ਚੀਜ਼ ਦਾ। ਤੇ ਸਾਨੀਆ ਮਿਰਜ਼ਾ ਇੰਡੀਆ ਛੱਡ ਕੇ ਪਾਕਿਸਤਾਨ ਚਲੀ ਗਈ ਸੀ। ਉਦੋਂ ਬਾਅਦ ਉਹਨੇ ਤਲਾਕ ਦੇਤਾ, ਉਹਦੇ ਕੁੜੀ ਹੈ, ਉਹ ਦੁਬਈ ਰਹਿੰਦੀ। ਤੇ ਕੀ ਸੁਪਨੇ ਦੇਖੇ ਹੋਣਗੇ। ਤੇ ਹੁਣ ਇਦਾਂ ਦੀ ਜ਼ਿੰਦਗੀ ਜੇ ਤੁਸੀਂ ਵੀ ਜੀਣਾ ਚਾਹੁੰਦੇ ਹੋ, ਤਾਂ ਫਿਰ ਤੁਸੀਂ ਆਪਣੇ ਫਿਊਚਰ ਦੇ ਵਿੱਚ, ਰਾਹਾਂ ਦੇ ਵਿੱਚ ਕੰਡੇ ਆਪ ਖਿਲਾਰ ਰਹੇ ਹੋ। ਇਹਦੇ ਵਿੱਚ ਦੋਸ਼ੀ ਤੁਸੀਂ ਵੀ ਹੋ, ਤੁਸੀਂ ਵੀ ਅਕਲ ਤੋਂ ਕੰਮ ਲਓ। ਔਰ ਜਿਹੜੀਆਂ ਸਾਡੀਆਂ ਕਮਿਊਨਿਟੀਆਂ ਨੇ, ਭਾਵੇਂ ਹਿੰਦੂ ਨੇ, ਭਾਵੇਂ ਈਸਾਈ ਨੇ, ਭਾਵੇਂ ਸਿੱਖ ਨੇ, ਉਹਨਾਂ ਨੂੰ ਧਿਆਨ ਦੇਣਾ ਬਣਦਾ ਹੈ। ਤੇ ਨਹੀਂ ਚੇਤੇ ਰੱਖਿਓ, ਇਹ ਮੁਸਲੇ ਚਾਹੁੰਦੇ ਨੇ ਕਿ ਔਰੰਗਜ਼ੇਬ ਵਾਲਾ ਰਾਜ ਦੁਬਾਰਾ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।